ਥਾਣਾ ਟੱਲੇਵਾਲ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦਸ ਮੋਟਰਸਾਈਕਲਾਂ ਸਮੇਤ ਦੋ ਜਣਿਆਂ ਨੂੰ ਕੀਤਾ ਗਿਆ ਕਾਬੂ, ਮਾਮਲਾ ਦਰਜ। ਥਾਣਾ ਟੱਲੇਵਾਲ ਪੁਲਿਸ ਦੇ ਇੰਚਾਰਜ ਵੱਲੋਂ ਦੱਸਿਆ ਗਿਆ ਕਿ ਪਿਛਲੇ ਦਿਨੀਂ ਇੱਕ ਵਿਅਕਤੀ ਕਾਬੂ ਕੀਤਾ ਗਿਆ ਸੀ, ਜਿਸ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਸੀ ਤੇ ਉਸ ਤੋਂ ਜਦੋਂ ਦੌਰਾਨੇ ਰਿਮਾਂਡ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਵੱਲੋਂ ਇੱਕ ਹੋਰ ਸਾਥੀ ਨੂੰ ਫੜਵਾਇਆ ਗਿਆ ਤੇ ਕੁੱਲ ਦਸ ਮੋਟਰਸਾਈਕਲ ਹੁਣ ਦੋਨੇ ਮੋ- ਆਰੋਪੀਆਂ ਕੋਲੋਂ ਬਰਾਮਦ ਹੋ ਚੁੱਕੇ ਹਨ ਤੇ ਆਰੋਪੀਆਂ ਕੋਲੋਂ ਪੁੱਛਗਿੱਛ ਜਾਰੀ ਹੈ, ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ। ਆਓ ਜਾਣਦੇ ਹਾਂ ਕੀ ਕਹਿ ਰਹੇ ਹਨ ਐਸਐਚਓ ਥਾਣਾ ਟੱਲੇਵਾਲ।
ਹਾਂਜੀ ਸਰ, ਕੀ ਨਾਮ ਆ ਤੇ ਕੱਲ ਦੋ ਗਰੋਹ ਮੈਂਬਰ ਫੜੇ ਮੋਟਰਸਾਈਕਲ, ਅੱਠ ਮੋਟਰਸਾਈਕਲ ਫੜੇ, ਕੀ ਪੂਰਾ ਮਾਮਲਾ ਜੀ?
ਮੈਂ ਜੀ ਇੰਸਪੈਕਟਰ ਜਗਜੀਤ ਸਿੰਘ, ਐਸਐਚਓ ਟੱਲੇਵਾਲ। ਸਾਨੂੰ ਮਿਤੀ ਦਸ ਪੰਜ ਦੋ ਹਜ਼ਾਰ ਪੱਚੀ ਨੂੰ ਇੱਕ ਇਤਲਾਹ ਮਿਲੀ ਸੀ ਗੁਪਤ ਕਿ ਬਾਰੂ ਸਿੰਘ ਨਾਮ ਦਾ ਬੰਦਾ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਆਦੀ ਹੈਗਾ, ਜਿਸ ਤੇ ਅਸੀਂ ਮੁਕੱਦਮਾ ਨੰਬਰ ਤੀਹ ਮਿਤੀ ਦਸ ਪੰਜ ਪੱਚੀ ਦਰਜ ਕਰਕੇ ਨਾਕਾਬੰਦੀ ਕਰਕੇ ਇਸ ਨੂੰ ਸਮੇਤ ਚੋਰੀ ਦੇ ਮੋਟਰਸਾਈਕਲ ਅਸੀਂ ਇਹਨੂੰ ਕਾਬੂ ਕੀਤਾ ਸੀਗਾ, ਜਿਸ ਤੇ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ। ਪੁਲਿਸ ਰਿਮਾਂਡ ਦੇ ਦੌਰਾਨ ਗਿਆਰਾਂ ਤਰੀਕ ਨੂੰ ਇੱਕ ਤੋਂ ਹੋਰ ਮੋਟਰਸਾਈਕਲ ਬਰਾਮਦ ਕਰਾਇਆ। ਫਿਰ ਇਹਦੀ ਪੁੱਛਗਿੱਛ ਤੇ ਅਸੀਂ ਇੱਕ ਭਵਨ ਦੀਪ ਨਾਮ ਦਾ ਲੜਕਾ ਨਾਮਜ਼ਦ ਕੀਤਾ, ਜੋ ਕਿ ਇਹਦੇ ਗਰੋਹ ਦਾ ਹੀ ਮੈਂਬਰ ਸੀਗਾ। ਇਹ ਰਲ ਕੇ ਇਕੱਠੇ ਕੰਮ ਕਰਦੇ ਸੀਗੇ। ਅਸੀਂ ਉਹਦੀ ਨਿਸ਼ਾਨਦੇਹੀ ਤੇ ਅੱਠ ਮੋਟਰਸਾਈਕਲ ਅਸੀਂ ਵਿਹਲੇ, ਮਤਲਬ ਸੁਨਸਾਨ ਜਗ੍ਹਾ ਸੀਗੀ, ਉੱਥੋਂ ਅਸੀਂ ਬਰਾਮਦ ਕਰਾਏ। ਬੇਆਬਾਦ ਜਗ੍ਹਾ ਸੀਗੀ, ਉਜਾੜ, ਤੇ ਕੁੱਲ ਅਸੀਂ ਦਸ ਮੋਟਰਸਾਈਕਲ ਬਰਾਮਦ ਕਰਾਇਆ ਜੀ ਇਹਨਾਂ ਤੋਂ।
ਸਰ, ਕੀ ਲੱਗਦਾ ਕਿਤੇ ਕਿਤੇ ਕਿੱਥੋਂ ਕਿੱਥੋਂ ਚੋਰੀ ਕੀਤੇ ਆ ਤੇ ਕਿੰਨੇ ਕੀ ਪਹਿਲਾਂ ਮਾਮਲੇ ਦਰਜ ਇਹਨਾਂ ਤੇ?
ਇਹ ਤੇ ਬਾਰੂ ਦੇ ਜੀ ਅਸੀਂ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ ਮਹਿਲ ਕਲਾਂ ਥਾਣੇ ਦੇ ਵਿੱਚ। ਇਹ ਇਹ ਕ- ਅਹ ਆਪਣੇ ਰਾਏਕੋਟ ਤੇ ਇਧਰੋਂ ਧਨੌਲਾ ਸਾਈਡ ਤੋਂ ਜੇ ਕਿਤੇ ਨਾ ਕੋਈ ਮੰਡੀ ਚੋਂ ਵਗੈਰਾ ਚੋਂ ਕਿਤੋਂ ਕੋਈ ਦਿਹਾੜੀਦਾਰ ਦਾ, ਮਜ਼ਦੂਰ ਦਾ ਮੋਟਰਸਾਈਕਲ ਦਿਖਦਾ ਸੀ, ਉਹਨੂੰ ਇਹ ਚੋਰੀ ਕਰ ਲੈਂਦੇ ਸੀਗੇ। ਫਿਰ ਇਹਨਾਂ ਦੇ ਗਾਹਾਂ ਇਹਨੂੰ ਇਕੱਠੇ ਨੰਬਰ ਪਲੇਟਾਂ ਇਹਨਾਂ ਦੇ ਚੇਂਜ ਕਰਕੇ ਅੱਗੇ ਵੇਚਦੇ ਸੀਗੇ, ਜੋ ਕਿ ਕਾਫੀ ਸਰਗਰਮ ਗਰੁੱਪ ਸੀਗਾ ਜੀ ਇਹ।
ਸਰ, ਕਿਹਨੂੰ ਵੇਚਦੇ ਸੀ, ਹਜੇ ਤੱਕ ਕੋਈ ਖੁਲਾਸਾ ਹੋਇਆ ਜੀ?
ਹਲੇ ਜਿਹੜੀ ਇਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ, ਉਹ ਜਲਦੀ ਹੀ ਦੱਸਾਂਗੇ ਕਿੱਥੋਂ ਲੈ ਕੇ ਆਉਂਦੇ, ਕਿਹਨੂੰ ਵੇਚਦੇ ਸੀਗੇ।